ਮਾਮੀ ਡਾਰੀ ਨੇ ਘੱਗਰਾ ਸਵਾਇਆ ਮੇਰਾ ਵੀਰ ਠੱਗ ਕੇ, ਅਰਜੀ ਪਾਵਾਂਗੇ, ਅਰਜੀ ਪਾਵਾਂਗੇ ਪਟਿਆਲੇ ਆਲਾ ਨੈਬ ਸੱਦ ਕੇ, ਅਰਜੀ ਪਾਵਾਂਗੇ, ਅਰਜੀ ਪਾਵਾਂਗੇ ਪਟਿਆਲੇ ਆਲਾ ਨੈਬ ਸੱਦ ਕੇ, ਅਰਜੀ ਪਾਵਾਂਗੇ।
ਹੁਣ ਜਦੋਂ ਪੁਰਾਣੀ ਬੀਬੀਆਂ ਦੀ ਗੱਲ ਕਰਦੇ ਆ ਨਾ, ਤੇ ਕੋਈ ਸਾਨੂੰ ਸੁਣਾਓ ਕੋਈ ਚੀਜ਼, ਜਿਵੇਂ ਫੋਕ ਕੀ ਗਾਉਂਦੀਆਂ ਹੁੰਦੀਆਂ ਸੀਗੀਆਂ ਨਾ।
ਕਾਹੇ ਨੂੰ ਪਾਈਆਂ ਬੈਠਕਾਂ ਕਾਹੇ ਰੱਖਿਆ ਸੀ ਵੇੜਾ, ਨੌਕਰਾ ਕਾਹੇ ਰੱਖਿਆ ਸੀ ਵੇੜਾ।
ਚੇਂਜ ਕੀ ਹੋਇਆ ਸਭ ਤੋਂ ਵੱਧ, ਕਿ ਉਹ ਪੁਰਾਣਾ ਜਿਹੜਾ ਤੁਸੀਂ ਗਾਉਂਦੇ ਹੋ ਤੇ ਹੁਣ ਜਿਹੜਾ ਚੱਲ ਰਿਹਾ?
ਪੁਰਾਣਾ ਸੀਗਾ ਜਿਹੜੇ ਲੋਕਾਂ ਦੇ ਹਾਵ ਭਾਵ ਸੀਗੇ ਜ਼ਿਆਦਾ। ਜਿਵੇਂ ਹੁਣ ਕਹਿ ਦਈਏ ਆਪਾਂ ਸਿੱਠਣੀਆਂ, ਘੋੜੀਆਂ ਗਾਉਂਦੇ ਸੀ, ਉਹ ਕਿਸੇ ਰਿਸ਼ਤੇ ਨੂੰ ਲੈ ਕੇ ਗਾਉਂਦੇ ਸੀਗੇ। ਜਿਹੜਾ ਹੁਣ ਅੱਜ ਦਾ ਮਿਊਜ਼ਿਕ ਹੈ, ਅੱਜ ਦਾ ਮਿਊਜ਼ਿਕ ਲਾ ਲਈਏ ਆਪਾਂ, ਇਕੱਲਾ ਬੇਸ ਹੈ ਜਾਂ ਧਮਕ ਹੈ ਜਾਂ ਮਿਊਜ਼ਿਕ ਦੇ ਸਿਰ 'ਤੇ ਹੈ। ਉਹਦੇ 'ਚ ਸ਼ਬਦ ਓਨੇ ਨਾ ਤਾਂ ਭਾਰੀ ਹੈ, ਨਾ ਮੀਨਿੰਗ ਬਣਦਾ ਉਹਨਾਂ ਸ਼ਬਦਾਂ ਦਾ।
ਕੁੜੀਆਂ ਦੇ ਵਿਆਹ ਵੀ ਕਰਨੇ ਸੀ, ਕੁੜੀਆਂ ਆਪ ਦਰੀਆਂ, ਜਿਵੇਂ ਮੰਮੀ ਹੁਣੇ ਮੇਰੇ ਕਈ ਦੱਸਦੇ ਆ ਵੀ ਅਸੀਂ ਤਾਂ ਇੰਨੀ ਇੰਨੀ ਦਰੀਆਂ ਬੁਣ ਲੈਂਦੀਆਂ ਸੀ ਆਪ।
ਹਾਂਜੀ।
ਉਹ ਪਹਿਲਾਂ ਸਾਰੀ ਮਤਲਬ ਬੈਠੇ ਵਿਹਲੇ ਨਾ, ਤੇ ਉਹ ਕੁਛ ਨਾ ਕੁਛ ਕਲਾ ਆ ਜਾਂਦੀ ਸੀ ਉਹਨਾਂ ਦੇ ਵਿੱਚ।
ਪ੍ਰਭਸ਼ਨ ਮੈਮ ਦੱਸਦੇ ਹੁੰਦੇ ਸੀ, ਕਹਿੰਦੇ ਜਦੋਂ ਕੁੜੀ ਦਾ ਜਨਮ ਹੋ ਜਾਂਦਾ ਸੀ ਨਾ, ਕਹਿੰਦੇ ਮਾਂ ਪਿਓ ਉਦੋਂ ਤੋਂ ਹੀ ਲੱਗ ਜਾਂਦੇ ਸੀਗੇ ਉਹਨਾਂ ਦੀਆਂ ਦਰੀਆਂ, ਖੇਸ, ਬੰਬਲ ਵੱਟਣੇ ਜਾਂ ਤਾਣੀਆਂ ਤਣਦੇ ਸੀਗੇ, ਉਹ ਸਾਰਾ ਕੁਝ ਕਹਿੰਦੇ ਉਦੋਂ ਤੋਂ ਹੀ ਉਹਦਾ ਦਾਜ ਬਣਾਉਣਾ ਸ਼ੁਰੂ ਕਰ ਦਿੰਦੇ ਸੀ।